ਨੇ ਆਪਣੀ ਦੁਕਾਨ ਦੇ ਹਰ ਇੱਕ ਕਾਰਨਰ ਤੇ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ। ਗੱਟੂ ਉਸੇ ਨੂੰ ਕਿਹਾ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ। ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤਿਉਹਾਰ ਜਿਹੜਾ ਨਾ, ਇਹ ਬੜਾ ਇੱਕ ਇਹੋ ਜਿਹਾ ਤਿਉਹਾਰ ਹੈ ਜਿੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਜਿਹੜੇ ਆ ਨਾ, ਪਤੰਗ ਉਡਾ ਕੇ ਖੁਸ਼ੀ ਮਨਾਉਂਦੇ ਨੇ। ਤੁਸੀਂ ਅੱਜ ਮੋਸਟਲੀ ਵੇਖੋਗੇ ਨਾ, ਜਿਹੜੇ ਬਜ਼ੁਰਗ ਲੋਕ ਨੇ, ਉਹਨਾਂ ਨੇ ਗੁੱਡੀ ਚੜਾਉਣੀ ਛੱਡ ਦਿੱਤੀ ਆ। ਕਿਉਂ? ਕਿਉਂਕਿ ਉਹ ਮਾਝੇ ਦੀ ਡੋਰ ਨਾਲ ਚੜਾਉਂਦੇ।
ਇਹ ਧਾਗੇ ਵਾਲੀ ਡੋਰ ਹੈ, ਲੇਕਿਨ ਇਹਦਾ ਇੱਕ ਰੂਪ ਹੋਰ ਵੀ ਹੈ, ਇੱਕ ਜਿਹਨੂੰ ਚਾਈਨਾ ਡੋਰ ਵੀ ਕਹਿ ਦਿੰਦੇ ਆ, ਸਿੰਥੈਟਿਕ ਥ੍ਰੈਡ, ਪਲਾਸਟਿਕ ਦੀ ਡੋਰ ਬਣੀ ਹੁੰਦੀ, ਉਹ ਜਾਨਲੇਵਾ ਸਾਬਤ ਹੁੰਦੀ ਹੈ। ਤੇ ਲੋਹੜੀ ਤੋਂ ਪਹਿਲਾਂ ਹੀ ਇਹ ਦਿਨ ਜਿਹੜੇ ਨੇ ਇਹ ਪਤੰਗਬਾਜ਼ੀ ਦੇ ਰਹਿੰਦੇ ਨੇ। ਸ਼ੌਂਕ ਵਜੋਂ ਪਤੰਗਬਾਜ਼ੀ ਕੀਤੀ ਜਾਂਦੀ ਹੈ, ਲੇਕਿਨ ਇਹ ਸ਼ੌਂਕ ਜਿਹੜਾ ਕਈ ਵਾਰ ਦੇਖਿਆ ਕਿ ਇੱਕ ਜਾਨਲੇਵਾ ਵੀ ਬਣ ਚੁੱਕਾ, ਕਈਆਂ ਦੀ ਜ਼ਿੰਦਗੀ ਲਈ ਜਾਨਲੇਵਾ ਬਣ ਚੁੱਕਾ। ਔਰ
ਇਹ ਗੱਟੂ ਇੱਕ ਜਾਨਲੇਵਾ ਡੋਰ ਆ। ਦੇਖੋ, ਅੱਜ ਅਸੀਂ ਬੱਚਿਆਂ ਨੂੰ ਆਪਣੇ ਜਿਹੜੇ ਰਾਹ ਤੇ ਪਾਣ ਨੇ ਗੱਟੂ ਲੈ ਕੇ, ਉਹਦੇ ਨਾਲ ਇਹ ਹੈ ਕਿ ਲੋਕੀ ਕਿਸੇ ਦਾ ਵੀ ਗਲਾ ਕਿਸੇ ਥਾਂ ਤੇ ਵੱਢਿਆ ਜਾਂਦਾ। ਸਾਡੀ ਦੁਕਾਨ ਤੇ ਗੱਟੂ ਨਹੀਂ ਵਿਕਦਾ।
ਅਕਸਰ ਗੱਲ ਕਰੀਏ ਤੇ ਇਹਨਾਂ ਦਿਨਾਂ ਦੇ ਵਿੱਚ ਲੋਹੜੀ ਦਾ ਤਿਉਹਾਰ ਬੜਾ ਉਤਸ਼ਾਹ ਨਾਲ ਮਨਾਇਆ ਜਾਂਦਾ। ਲੋਹੜੀ ਦੇ ਤਿਉਹਾਰ ਦੀ ਗੱਲ ਜਦੋਂ ਆਉਂਦੀ ਆ ਤਾਂ ਗੁਰਦਾਸਪੁਰ, amritsar ਇਸ ਇਲਾਕੇ ਦੇ ਵਿੱਚ ਪਤੰਗਬਾਜ਼ੀ ਤੋਂ ਬਗੈਰ ਲੋਹੜੀ ਦਾ ਤਿਉਹਾਰ ਨਹੀਂ ਹੁੰਦਾ। ਪਤੰਗਬਾਜ਼ੀ ਇੱਕ ਰਵਾਇਤ ਰਹੀ ਹੈ, ਇੱਕ ਬੱਚਿਆਂ ਦਾ ਸ਼ੌਂਕ ਰਿਹਾ, ਵੱਡਿਆਂ ਦਾ ਸ਼ੌਂਕ ਰਿਹਾ, ਇੱਕ ਰਵਾਇਤ ਤੌਰ ਤੇ ਇਹ ਦੇਖਣ ਨੂੰ ਮਿਲਦਾ। ਔਰ ਦੁਕਾਨਾਂ ਤੁਸੀਂ ਦੇਖ ਹੀ ਸਕਦੇ ਹੋ ਸਜੀਆਂ ਹੋਈਆਂ, ਔਰ ਦੁਕਾਨਾਂ ਤੇ ਗ੍ਰਾਹਕ ਵੀ ਜਿਹੜੇ ਨੇ ਉਹ ਆਉਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਬੱਚਿਆਂ ਦੀਆਂ ਛੁੱਟੀਆਂ ਜਿਵੇਂ ਹੀ ਸ਼ੁਰੂ ਹੁੰਦੀਆਂ ਸਕੂਲਾਂ ਦੀਆਂ, ਤੇ ਲੋਹੜੀ ਤੋਂ ਪਹਿਲਾਂ ਹੀ ਇਹ ਦਿਨ ਜਿਹੜੇ ਨੇ ਇਹ ਪਤੰਗਬਾਜ਼ੀ ਦੇ ਰਹਿੰਦੇ ਨੇ। ਸ਼ੌਂਕ ਵਜੋਂ ਪਤੰਗਬਾਜ਼ੀ ਕੀਤੀ ਜਾਂਦੀ ਹੈ, ਲੇਕਿਨ ਇਹ ਸ਼ੌਂਕ ਜਿਹੜਾ ਕਈ ਵਾਰ ਦੇਖਿਆ ਕਿ ਇੱਕ ਜਾਨਲੇਵਾ ਵੀ ਬਣ ਚੁੱਕਾ, ਕਈਆਂ ਦੀ ਜ਼ਿੰਦਗੀ ਲਈ ਜਾਨਲੇਵਾ ਬਣ ਚੁੱਕਾ। ਔਰ ਤਸਵੀਰਾਂ ਬਟਾਲੇ ਤੋਂ ਨੇ, ਬਟਾਲੇ ਦੀਆਂ ਪਤੰਗਬਾਜ਼ੀ ਵਾਲੀ ਦੁਕਾਨ ਤੇ ਖੜੇ ਆ। ਅਕਸਰ ਹੀ ਦੇਖਣ ਨੂੰ ਮਿਲਦਾ ਕਿ ਇਹ ਜਿਹੜੀ ਮਾਂਝਾ, ਜਿਹੜੀ ਡੋਰ ਕਹਿੰਦੇ ਆ, ਉਹ ਤੁਸੀਂ ਤਸਵੀਰਾਂ 'ਚ, ਮੈਂ ਕੈਮਰਾਮੈਨ ਨੂੰ ਕਹਾਂਗਾ, ਇਹ ਧਾਗੇ ਵਾਲੀ ਡੋਰ ਹੈ, ਲੇਕਿਨ ਇਹਦਾ ਇੱਕ ਰੂਪ ਹੋਰ ਵੀ ਹੈ, ਇੱਕ ਜਿਹਨੂੰ ਚਾਈਨਾ ਡੋਰ ਵੀ ਕਹਿ ਦਿੰਦੇ ਆ, ਸਿੰਥੈਟਿਕ ਥ੍ਰੈਡ, ਪਲਾਸਟਿਕ ਦੀ ਡੋਰ ਬਣੀ ਹੁੰਦੀ, ਉਹ ਜਾਨਲੇਵਾ ਸਾਬਤ ਹੁੰਦੀ ਹੈ। ਔਰ ਉਸ ਨੂੰ ਪ੍ਰਸ਼ਾਸਨ ਵੱਲੋਂ ਵੀ ਰੋਕਾਂ ਲਗਾਈਆਂ ਗਈਆਂ ਕਿ ਉਹ ਨਾ ਕੋਈ ਵੇਚੀ ਜਾਵੇ।
ਕੁਝ ਦੁਕਾਨਦਾਰ ਕੁਝ ਸ਼ਾਇਦ ਕੁਝ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਉਸ ਜਾਨਲੇਵਾ ਡੋਰ ਨੂੰ ਜੇ ਵੇਚਦੇ ਨੇ ਤੇ ਖਰੀਦਣ ਵਾਲੇ ਵੀ ਨੇ ਲੋਕ, ਲੇਕਿਨ ਪ੍ਰਸ਼ਾਸਨ ਸਮੇਂ-ਸਮੇਂ ਤੇ ਲੋਕਾਂ ਨੂੰ ਅਗਾਹ ਕਰਦਾ। ਲੇਕਿਨ ਇੱਕ ਬਟਾਲੇ ਦੀ ਇੱਕ ਐਸੀ ਦੁਕਾਨ ਆ ਜਿਹੜੀ ਬਹੁਤ ਮਸ਼ਹੂਰ ਆ, ਪੁਰਾਣੀ ਪਤੰਗਬਾਜ਼ੀ ਦੀ ਦੁਕਾਨ ਆ, ਬਹੁਤ ਵੱਡੀ ਦੁਕਾਨ ਆ, ਜਿੱਥੋਂ ਦੂਰੋਂ ਦੂਰੋਂ ਲੋਕ, ਪਿੰਡਾਂ ਤੋਂ ਲੋਕ ਆਉਂਦੇ ਨੇ ਇੱਥੇ ਪਤੰਗਾਂ ਖਰੀਦਣ। ਉਹਨਾਂ ਨੇ ਇੱਕ ਵੱਖਰੀ ਪਹਿਲ ਕੀਤੀ ਹੈ। ਉਹਨਾਂ ਨੇ ਇੱਥੇ ਇੱਕ ਪੋਸਟਰਸ ਲਗਾਤੇ ਨੇ ਆਪਣੀ ਦੁਕਾਨ ਦੇ ਹਰ ਇੱਕ ਕਾਰਨਰ ਤੇ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ। ਗੱਟੂ ਉਸੇ ਨੂੰ ਕਿਹਾ ਜਾਂਦਾ ਕਿਉਂਕਿ ਗੱਟੂ ਇੱਕ ਵਰਡ ਜਿਹੜਾ ਯੂਜ਼ ਕਰਦੇ ਆ, ਗੱਟੂ ਜਾਂ ਚਾਈਨਾ ਡੋਰ ਉਹਨੂੰ ਕਹਿੰਦੇ ਨੇ ਲੋਕ। ਉਹਨਾਂ ਨੇ ਲਿਖਿਆ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ। ਇਸ ਕਰਕੇ ਸ਼ਾਇਦ ਪਤਾ ਨਹੀਂ ਲੋਕਾਂ ਦੀ ਡਿਮਾਂਡ ਰਹਿੰਦੀ ਹੈ ਤੇ ਤਾਂ ਕਰਕੇ ਉਹਨਾਂ ਨੇ ਲਿਖਣਾ। ਇਹ ਭਾਜੀ ਪਹਿਲ ਕਿੱਦਾਂ ਦੀ ਪਹਿਲ ਹੈ, ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ? ਅੱਗੇ ਤੇ ਕਹਿੰਦੇ ਹੁੰਦੇ ਸੀ ਕਿ ਦੁਕਾਨਦਾਰ ਗੱਟੂ ਬੜਾ ਵੇਚਦੇ ਨੇ।
ਸਰ, ਗੱਲ ਪਤਾ ਕੀ ਹੈ, ਦੇਖੋ, ਅਸੀਂ ਕਹਿੰਦੇ ਆ ਕਿ ਲੋਹੜੀ ਦਾ ਤਿਉਹਾਰ ਜਿਹੜਾ ਨਾ, ਇਹ ਬੜਾ ਇੱਕ ਇਹੋ ਜਿਹਾ ਤਿਉਹਾਰ ਹੈ ਜਿੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਜਿਹੜੇ ਆ ਨਾ, ਪਤੰਗ ਉਡਾ ਕੇ ਖੁਸ਼ੀ ਮਨਾਉਂਦੇ ਨੇ। ਤੁਸੀਂ ਅੱਜ ਮੋਸਟਲੀ ਦੇਖੋਗੇ ਨਾ, ਜਿਹੜੇ ਬਜ਼ੁਰਗ ਲੋਕ ਨੇ, ਉਹਨਾਂ ਨੇ ਗੁੱਡੀ ਚੜਾਉਣੀ ਛੱਡਤੀ ਆ। ਕਿਉਂ? ਕਿਉਂਕਿ ਉਹ ਮਾਝੇ ਦੀ ਡੋਰ ਨਾਲ ਚੜਾਉਂਦੇ ਸੀ ਅੱਗੇ। ਹੁਣ ਗੱਟੂ ਆ ਗਿਆ। ਅਸੀਂ ਇਸੇ ਕਰਕੇ ਲਿਖਿਆ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ, ਕਿ ਗੱਟੂ ਇੱਕ ਜਾਨਲੇਵਾ ਡੋਰ ਆ। ਦੇਖੋ, ਅੱਜ ਅਸੀਂ ਬੱਚਿਆਂ ਨੂੰ ਆਪਣੇ ਜਿਹੜੇ ਰਾਹ ਤੇ ਪਾਣ ਨੇ ਗੱਟੂ ਲੈ ਕੇ, ਉਹਦੇ ਨਾਲ ਇਹ ਹੈ ਕਿ ਲੋਕੀ ਕਿਸੇ ਦਾ ਵੀ ਗਲਾ ਕਿਸੇ ਥਾਂ ਤੇ ਵੱਢਿਆ ਜਾਂਦਾ। ਸਾਡੀ ਦੁਕਾਨ ਤੇ ਗੱਟੂ ਨਹੀਂ ਵਿਕਦਾ। ਸਾਨੂੰ ਬੜਾ ਅੱਛਾ Response ਮਿਲ ਰਿਹਾ ਹੈ। ਬੜੀ ਵਧੀਆ ਡੋਰ ਆ, ਦੇਖੋ ਮੰਗਾਈ ਦੀ ਹੈ, ਮਾਝੇ ਦੀ ਡੋਰ ਹੈ ਜੀ ਇਹ ਵਾਲੀ।
ਹਾਂ ਬਿਲਕੁਲ, ਮੈਂ ਦੇਖਿਆ ਧਾਗਿਆਂ ਵਾਲੀ ਡੋਰ ਮਾਝੇ ਦੀ।
ਇਹਦੇ 'ਚ ਦੇਖੋ, ਡੋਰ 'ਚ ਕੋਈ ਐ ਨਹੀਂ ਹੈ ਕਿ ਘੱਟ ਸਟਰੈਂਥ, ਪੂਰੀ ਸਟਰੈਂਥ ਹੈ, ਟੁੱਟਦਾ ਨਹੀਂ। ਪਰ ਇਹ ਹੈ ਕਿ ਜੇਕਰ ਕਿਤੇ ਪਿਆ ਰਹਿ ਜਾਏਗਾ, ਰਾਤ ਹੈ, ਤਰੇਲ ਪਏਗੀ, ਇਹਨੇ ਗਿੱਲਾ ਹੋ ਕੇ ਟੁੱਟ ਜਾਏਗਾ, ਖਤਮ ਹੋ ਜਾਏਗਾ। ਇਹ ਉਹ ਪਲਾਸਟਿਕ ਵਾਂਗ ਦੀਆਂ ਜਿਹੜਾ।
ਭਾਜੀ ਉਹ ਵੀ ਤੇ ਟਾਈਮ ਹੈਗਾ ਸੀ ਜਦੋਂ ਆਪਾਂ ਘੰਟੇ ਘੰਟਾ ਦਿਨ ਦਿਨ ਪੂਰਾ ਬਿਤਾ ਲੈਂਦੇ ਸੀ, ਇਹ ਮਾਝੇ ਦੀ ਡੋਰ ਲਵਾਉਂਦੇ ਰਹੇ ਹਾਂ ਅੱਡਿਆਂ ਤੇ ਜਾ ਕੇ।
ਬਿਲਕੁਲ ਸਰ, ਅਸੀਂ 4 ਵਜੇ ਘਰੋਂ
ਮੈਂ ਵੀ ਉਹਨਾਂ ਦੇ ਵਿੱਚ ਸ਼ਾਮਲ ਸੀ, ਤੁਸੀਂ ਵੀ ਇੱਧਰ ਪਤੰਗਬਾਜ਼ੀ ਦਾ ਸ਼ੌਂਕ ਤੇ ਸ਼ਾਇਦ ਗੁਰਦਾਸਪੁਰੀਆਂ ਨੂੰ ਪੂਰਾ ਹੀ ਰਿਹਾ।
ਅਸੀਂ ਸਰ ਅਸੀਂ 4 ਵਜੇ ਘਰੋਂ ਜਾਂਦੇ ਹੁੰਦੇ ਆ amritsar ਡੋਰ ਲਵਾਉਣ ਵਾਸਤੇ। ਪਰ ਹੁਣ ਦੇਖੋ ਨਾ, ਹੁਣ ਇਹ ਵੀ ਡੋਰ ਆ, ਸਾਨੂੰ ਗੱਟੂ 'ਚ ਭਰਵਾਣੀ ਪੈਣ ਡਈ ਹੈ। ਕਾਰਨ ਕੀ ਹੈ ਕਿ ਬੱਚਿਆਂ ਨੂੰ ਪਿੰਨਿਆਂ ਦਾ ਪਤਾ ਹੀ ਨਹੀਂਗਾ। ਬੱਚੇ ਪਿੰਨੇ ਫੜਨਗੇ ਵੀ ਨਹੀਂ, ਉਹ ਮੰਗਦੇ ਗੱਟੂ ਆ ਗਿਆ। ਕੋਈ ਏਡੇ ਏਡੇ ਬੱਚੇ ਆਉਂਦੇ ਆ ਸਕੂਲ ਤੋਂ, ਮਾਂ ਪਿਓ ਨੂੰ ਨਾਲ ਲੈ ਕੇ ਆਉਂਦੇ ਨੇ, ਉਹ ਕਹਿੰਦੇ ਜੀ ਨਹੀਂ ਲੈਣਾ ਤੇ ਗੱਟੂ ਹੀ ਲੈਣਾ। ਸਾਡੇ ਬਟਾਲਾ ਦੇ ਐਸਐਸਪੀ ਸਾਹਿਬ ਇਸ ਚੀਜ਼ ਨੂੰ ਸਮਝਦੇ ਨਹੀਂ ਕਿ ਗੱਟੂ ਜਾਨਲੇਵਾ। ਮੈਂ ਮੂੰਹ ਤੇ ਕਹਾਂਗਾ ਉਹਨਾਂ ਨੂੰ, ਅਗਰ ਉਹ ਦੇਖਦੇ ਹੋਣਗੇ ਕਿ ਦੇਖੋ ਐਸਐਸਪੀ ਸਾਹਿਬ, ਤੁਹਾਡੀ ਡਿਊਟੀ ਬਣਦੀ ਹੈ ਬਟਾਲੇ ਦੇ ਵਿੱਚ ਗੱਟੂ ਨੂੰ ਬੰਦ ਕਰਾਉਣਾ। ਡੀਸੀ ਸਾਹਿਬ ਉੱਥੇ ਕੁਰਸੀ ਤੇ ਤੁਸੀਂ ਬੈਠੇ ਦੇ ਹੋ, ਤੁਹਾਡਾ ਵੀ ਇੱਕ ਆ ਗਿਆ ਪਰਸੋਂ ਚੌਥ, ਮੈਂ ਵੇਖ ਰਿਹਾ ਪ੍ਰੈਸ ਨੋਟ ਦੇ ਵਿੱਚ ਪਲਾਸਟਿਕ ਦੀ ਚਾਈਨਾ ਡੋਰ ਬੈਨ ਕੀਤੀ ਜਾ ਰਹੀ ਹੈ। ਕਿੱਥੇ ਬੈਨ ਆ?
ਤੁਸੀਂ ਤੇ ਲਿਖ ਕੇ ਲਾਇਆ ਨਾ, ਤੁਸੀਂ ਸ਼ਰਮਿੰਦਾ ਨਾ ਕਰੋ, ਮਤਲਬ ਕਿ ਇਹਦਾ ਮਤਲਬ ਲੋਕ ਮੰਗਦੇ ਨੇ।
ਆਈ ਸਰ, ਵਿਕਦਾ ਪਿਆ ਨਾ। ਬਟਾਲੇ 'ਚ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਰੈਡੀਮੇਡ ਵਾਲਾ ਗੱਟੂ ਵੇਚ ਰਿਹਾ, ਦੋਧੀ ਗੱਟੂ ਵੇਚ ਰਿਹਾ ਆ।
ਗੁੱਡੀਆਂ ਵਾਲਾ ਨੀ ਗੱਟੂ ਵੇਚਦੇ ਆ, ਕਰਿਆਨੇ ਵਾਲਾ, ਮਨਿਆਰੀ ਵਾਲਾ,
ਉਹ ਸਾਰੇ ਵੇਚਣ ਦੇ।
ਆ ਵੇਚਦੇ ਆ, ਸਾਡਾ ਤਾਂ ਬੇੜਾ ਗਰਕ ਛੱਡਿਆ ਇਹਨਾਂ।
ਗੱਟੂ ਵਿਕਦਾ ਹੀ ਉਹਨਾਂ ਕੋ ਪਿਆ ਜੀ। ਜੇ ਤੇ ਕਹੋ ਨਾ, ਹੁਣ ਤੁਸੀਂ ਮੇਰੇ ਕੋਲ 10 ਮਿੰਟ
ਦੇਖੋ, ਜਿੰਨੇ ਵੀ ਆਉਣਾ ਸਭ ਤੋਂ ਪਹਿਲਾਂ ਸਾਨੂੰ ਪੈਣਾ।
ਅੱਛਾ,
10 ਮਿੰਟ ਤੁਸੀਂ ਲਗਾਓ।
ਇਹ ਸਾਡਾ ਮੇਨ ਕੰਮ ਆ, ਸਾਡਾ ਮੇਨ ਕੰਮ ਆ।
ਇਹ ਲਿਖਣਾ ਇੱਕ ਮੈਂ ਬਹੁਤ ਘੱਟ ਦੁਕਾਨਾਂ ਤੇ ਦੇਖਿਆ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ, ਮਤਲਬ ਇਹ ਲਿਖਿਆ ਮਿਲ ਜੇ। ਮੈਨੂੰ ਵੀ ਇੱਕ ਖਿੱਚ ਜੀ ਹੋਈ ਕਿ ਜੇ ਤੁਸੀਂ ਲਿਖ ਕੇ ਲਾਇਆ ਤੇ ਕਿਉਂ ਲਾਇਆ, ਕਿਉਂਕਿ
ਲਓ ਜੀ।
ਸਰ ਉਹ ਇਸੇ ਸਰ, ਅਸੀਂ ਚਾਹੁੰਦੇ ਬੱਚੇ
ਲੋਕਾਂ ਨੂੰ ਵੀ ਅਵੇਅਰਨੈਸ ਚਾਹੀਦੀ ਹੈ ਨਾ। ਪ੍ਰਸ਼ਾਸਨ ਦੇ ਚਲੋ ਆਪਣੀ ਜਗ੍ਹਾ ਤੇ, ਲੋਕਾਂ ਨੂੰ ਅਵੇਅਰਨੈਸ ਹੈ।
ਸਰ ਵੇਖੋ, ਪਬਲਿਕ ਬਹੁਤ ਅਵੇਅਰ ਹੋਈ ਜੇ। ਤੁਸੀਂ ਮੇਰੇ ਕੋਲ ਕਿਤੇ ਇੱਕ ਦਿਨ ਬੈਠ ਕੇ ਦੇਖੋ, ਆਹ ਸਾਡੇ ਖਾਨੇ ਖਾਲੀ ਹੋ ਰਹੇ ਨੇ, ਇਸ ਤਿੰਨ ਚ ਦੋ ਦੋ ਤਿੰਨ ਤਿੰਨ ਵਾਰੀ ਭਰਨੇ ਆ। ਕਿਉਂ? ਕਿਉਂਕਿ ਬੱਚੇ ਆਂਦੇ ਨੇ, ਬੱਚੇ ਕਹਿੰਦੇ ਪਲਾਸਟਿਕ ਲੈਣਾ, ਮਾਪਿਓ ਕਹਿੰਦੇ ਨਹੀਂ ਜੀ, ਜੇ ਆਹ ਡੋਰ ਮਿਲਦੀ ਵੀ ਤੇ ਆਹ ਲੈ ਕੇ ਦਿਓ। ਲੋਕੀ ਗੱਟੂ ਨਹੀਂ ਮੰਗਣਾ ਚਾਹੁੰਦੇ, ਪਰ ਜਿਹੜੇ ਉਹਨੂੰ ਕਈ ਦੇਖੋ ਆਂਦੇ ਆ, ਉਹਨਾਂ ਵਾਸਤੇ ਫਿਰ ਇਹ ਲਾਇਆ ਦਾ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ, ਸਾਡੇ ਕੋਲ ਗੱਟੂ ਨਹੀਂ, ਸਾਡੇ ਕੋਲ ਡੋਰ ਹੈਗੀ ਜੇ।
ਕਈ ਮੰਗਦੇ ਆ, ਉਹਨਾਂ ਲਈ ਇਹ ਤਸਵੀਰ
ਕਿਉਂਕਿ ਪਤੰਗ ਚੜਾਣੀ ਕਿਸ ਲਈ ਹੈ? ਕਿਸੇ ਦੀ ਜਾਨ ਲੈਣੀ ਹੈ ਤਾਂ ਗੱਟੂ ਤੇ ਚੜਾਓ, ਤੇ ਜੇ ਮਜ਼ਾ ਲੈਣਾ ਹੈ ਤੇ ਫਿਰ ਸਿੰਪਲ ਡੋਰ ਤੇ ਚੜਾਓ।
ਬਿਲਕੁਲ, ਤਸਵੀਰਾਂ ਬਟਾਲੇ ਤੋਂ ਨੇ। ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ, ਪਤੰਗਬਾਜ਼ੀ ਦੀ ਦੁਕਾਨ ਤੇ ਬੋਰਡ ਲੱਗਾ ਹੋਇਆ ਹੈ। ਲੋੜ ਹੈਗੀ ਹੈ, ਅੱਜ ਇਸ ਸਿੰਥੈਟਿਕ ਡੋਰ ਤੋਂ ਬਹੁਤ ਐਸੇ ਹਾਦਸੇ ਦੇਖਣ ਨੂੰ ਮਿਲੇ ਕਿ ਕਈਆਂ ਦੀਆਂ ਜਾਨਾਂ ਗਈਆਂ ਤੇ ਕਈ ਜ਼ਖਮੀ ਹੋਏ। ਇੱਥੋਂ ਤੱਕ ਕਿ ਜਿਹੜੇ ਪੰਛੀ ਆ, ਉਹ ਵੀ ਆਪਾਂ ਦੇਖਿਆ ਕਿ ਇਸ ਡੋਰ ਦੇ ਨਾਲ ਕਈ ਪ੍ਰਭਾਵਿਤ ਹੁੰਦੇ ਆ। ਉਹ ਜਦੋਂ ਡੋਰ ਜਿਹੜੀ ਹੈ ਕਾਫੀ ਜਿਹੜੀ ਹੈ ਖਤਰਨਾਕ ਸਾਬਤ ਹੋ ਰਹੀ ਹੈ ਔਰ ਪ੍ਰਸ਼ਾਸਨ ਵੱਲੋਂ ਤਾਂ ਬੈਨ ਲਗਾਇਆ ਜਾਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਬਾਰ-ਬਾਰ ਪ੍ਰਸ਼ਾਸਨ ਵੱਲੋਂ ਬੈਨ ਲਗਾਇਆ ਜਾਂਦਾ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਲੇਕਿਨ ਇੱਥੇ ਦੁਕਾਨਾਂ ਤੇ ਵੀ ਜੇ ਐਸੇ ਪੋਸਟਰ ਦੇਖਣ ਨੂੰ ਮਿਲਣਗੇ ਤਾਂ ਸ਼ਾਇਦ ਉਹ ਦਿਨ ਹੋਊਗਾ ਕਿ ਜਿਸ ਦਿਨ ਨਾ ਤਾਂ ਮੰਗਣ ਵਾਲਾ ਹੋਏਗਾ ਤੇ ਨਾ ਕੋਈ ਵੇਚਣ ਵਾਲਾ, ਕਿਉਂਕਿ ਕਹਿੰਦੇ ਆ ਕਿ ਅਕਸਰ ਚੀਜ਼ ਉਹੋ ਹੀ ਬਾਜ਼ਾਰ ਦੇ ਵਿੱਚ ਵਿਕਦੀ ਹੈ ਜਿਹਦੀ ਡਿਮਾਂਡ ਹੁੰਦੀ ਹੈ। ਤਾਂ ਡਿਮਾਂਡ ਜਦੋਂ ਬੰਦ ਹੋਏਗੀ ਤਾਂ ਵਿਕਰੀ ਵੀ ਬੰਦ ਹੋ ਜਾਏਗੀ। ਇਹ ਦੁਕਾਨਦਾਰਾਂ ਦੀ ਪਹਿਲ ਹੈ, ਹੁਣ ਲੋਕਾਂ ਨੂੰ ਵੀ ਪਹਿਲ ਕਰਨੀ ਚਾਹੀਦੀ ਹੈ ਕਿ ਐਸੀ ਖਤਰਨਾਕ ਜਿਹੜੀ ਪਲਾਸਟਿਕ ਡੋਰ ਆ, ਉਹ ਤੋਂ ਬਚਿਆ ਜਾਵੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।